ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੀ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਾਨੂੰ ਇਹ ਸਮਝਾਉਣਾ ਕਰ ਰਹੇ ਹਨ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਸਤਿਗੁਰੂ ਜੀ ਕਹਿੰਦੇ, ਭਾਈ ਜੇ ਤੂੰ ਪਰਮਾਤਮਾ ਦਾ ਨਾਮ ਸਿਮਰਨਾ ਹੈ ਤਾਂ ਦਿਨ ਰਾਤ ਇੱਕ ਕਰਕੇ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕਰ ਦੇ, ਕਿਉਂਕਿ ਛਿਨ ਛਿਨ ਔਧ ਬਿਹਾਤ ਹੈ ਫੂਟੇ ਘਟ ਜਿਉ ਪਾਨੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਸਮਝਾਉਂਦੇ ਹਨ, ਕਹਿੰਦੇ ਭਾਈ ਜਿਹੜੀ ਤੇਰੀ ਉਮਰ ਹੈ, ਜਿਹੜੇ ਤੇਰੇ ਸਵਾਸ ਹਨ, ਉਹ ਇਸ ਤਰ੍ਹਾਂ ਬੀਤਦੇ ਜਾ ਰਹੇ ਹਨ ਜਿਵੇਂ ਇੱਕ ਪਾਣੀ ਦੇ ਭਰੇ ਘੜੇ ਦੇ ਵਿੱਚ ਤਰੇੜ ਪੈ ਜਾਵੇ ਤਾਂ ਉਹ ਘੜਾ ਸਿਮਦਾ ਸਿਮਦਾ ਇੱਕ ਦਿਨ ਖਾਲੀ ਹੋ ਜਾਂਦਾ ਹੈ। ਤਾਂ ਸਤਿਗੁਰੂ ਜੀ ਕਹਿੰਦੇ, ਭਾਈ ਉਸੇ ਤਰ੍ਹਾਂ ਜਿਹੜੇ ਤੇਰੇ ਸਵਾਸ ਹਨ, ਤੇਰਾ ਜੀਵਨ ਹੈ, ਉਹ ਵੀ ਬੀਤਦਾ ਜਾ ਰਿਹਾ ਹੈ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਪਰੰਤੂ ਜਿਹੜਾ ਮਨੁੱਖ ਹੈ, ਸਤਿਗੁਰੂ ਜੀ ਉਹਨੂੰ ਮੂਰਖ ਕਹਿ ਰਹੇ ਹਨ। ਕਹਿੰਦੇ ਭਾਈ ਉਹਨੂੰ ਸਮਝ ਹੋਣ ਦੇ ਬਾਵਜੂਦ ਵੀ ਉਹ ਬੇਸਮਝ ਹੋਇਆ ਬੈਠਾ ਹੈ, ਫਿਰ ਵੀ ਉਸਨੂੰ ਇਹ ਨਹੀਂ ਚੇਤੇ ਆਉਂਦਾ ਕਿ ਮੈਂ ਪਰਮਾਤਮਾ ਦਾ ਨਾਮ ਸਿਮਰਨਾ ਹੈ, ਮੈਂ ਪਰਮਾਤਮਾ ਦੀ ਸਿਫਤ ਸਲਾਹ ਕਿਉਂ ਨਹੀਂ ਕਰਦਾ। ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਪਰੰਤੂ ਜਿਹੜਾ ਮਨੁੱਖ ਹੈ ਉਹ ਮਾਇਆ ਦੇ ਝੂਠੇ ਲਾਲਚਾਂ ਦੇ ਵਿੱਚ ਫਸ ਕੇ ਮੌਤ ਨੂੰ ਯਾਦ ਨਹੀਂ ਕਰਦਾ, ਮਾਇਆ ਦੇ ਪਿੱਛੇ ਭੱਜਿਆ ਫਿਰਦਾ ਹੈ ਹਰ ਵੇਲੇ, ਪਰੰਤੂ ਮੌਤ ਨੂੰ ਯਾਦ ਨਹੀਂ ਕਰਦਾ ਕਿ ਇੱਕ ਦਿਨ ਮੌਤ ਨੇ ਵੀ ਆਉਣਾ ਹੈ। ਆਜ ਹੂੰ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ। ਤਾਂ ਸਤਿਗੁਰੂ ਜੀ ਕਹਿੰਦੇ, ਭਾਈ ਅਜੇ ਵੀ ਕੁਝ ਨਹੀਂ ਵਿਗੜਿਆ, ਜੇ ਤੂੰ ਪਿੱਛੇ ਆਪਣੇ ਜੀਵਨ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਸਿਮਰਿਆ ਤਾਂ ਅੱਜ ਤੋਂ ਤੂੰ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕਰ ਦੇ, ਕਿਉਂਕਿ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਾਂਗੇ ਤਾਂ ਉਹ ਦਰਗਾਹ ਦੇ ਵਿੱਚ ਸਾਡੇ ਨਾਲ ਸਹਾਈ ਹੋਵੇਗਾ।
ਜਿਸ ਤਰ੍ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੇ ਵਿੱਚ 15 ਭਗਤਾਂ ਦੀ ਬਾਣੀ ਦਰਜ ਹੈ। ਸੋ ਉਹਨਾਂ ਦੇ ਵਿੱਚੋਂ ਇੱਕ ਭਗਤ ਹੋਏ ਹਨ ਭਗਤ ਕਬੀਰ ਜੀ ਮਹਾਰਾਜ। ਸੋ ਕਹਿੰਦੇ ਭਗਤ ਕਬੀਰ ਜੀ ਮਹਾਰਾਜ ਅਕਸਰ ਸ਼ਮਸ਼ਾਨ ਘਾਟ ਦੇ ਵਿੱਚ ਜਾਇਆ ਕਰਦੇ ਸਨ। ਇੱਕ ਦਿਨ ਭਗਤ ਕਬੀਰ ਜੀ ਦੇ ਮਾਤਾ ਜੀ ਨੇ ਬੜੇ ਢੰਗ ਦੇ ਨਾਲ ਪੁੱਛਿਆ ਅਤੇ ਦੱਸਿਆ, ਕਹਿੰਦੇ ਪੁੱਤਰ, ਜਦੋਂ ਕਿਸੇ ਦਾ ਕੋਈ ਰਿਸ਼ਤੇਦਾਰ ਜਾਂ ਸੰਬੰਧੀ ਅਕਾਲ ਚਲਾਣਾ ਕਰ ਜਾਵੇ ਤਾਂ ਸ਼ਮਸ਼ਾਨ ਘਾਟ ਜਾਂਦੇ ਹਨ, ਪਰ ਤੂੰ ਤਾਂ ਰੋਜ਼ ਹੀ ਚਲਿਆ ਜਾਂਦਾ ਹੈ। ਤਾਂ ਭਗਤ ਕਬੀਰ ਜੀ ਕਹਿਣ ਲੱਗੇ, ਮਾਂ, ਉੱਥੇ ਬਹੁਤ ਤਰ੍ਹਾਂ ਦੇ ਰਤਨ ਬਿਖਰੇ ਪਏ ਹਨ। ਲੋਕੀ ਮੋਹ ਦੇ ਮਾਰੇ, ਅਗਿਆਨਤਾ ਦੇ ਮਾਰੇ ਉਹਨਾਂ ਰਤਨਾਂ ਨੂੰ ਉੱਥੇ ਛੱਡ ਕੇ ਚਲੇ ਜਾਂਦੇ ਹਨ ਅਤੇ ਮੈਂ ਉੱਥੋਂ ਝੋਲੀਆਂ ਭਰ ਭਰ ਕੇ ਘਰ ਲਿਆਉਂਦਾ ਹਾਂ। ਤਾਂ ਮਾਂ ਹੱਸ ਪਈ ਅਤੇ ਕਹਿਣ ਲੱਗੀ, ਕਹਿੰਦੀ ਪੁੱਤਰ, ਆਪਣੇ ਘਰ ਦੇ ਵਿੱਚ ਤਾਂ ਖਾਣ ਨੂੰ ਕੁਛ ਵੀ ਨਹੀਂ ਹੈ, ਆਪਣੇ ਘਰ ਤਾਂ ਬਹੁਤ ਗਰੀਬੀ ਹੈ, ਤੂੰ ਕਿਹੜੇ ਰਤਨਾਂ ਦੀ ਗੱਲ ਕਰ ਰਿਹਾ ਹੈ ਅਤੇ ਕਿੰਨਾਂ ਦੀ ਉੱਥੋਂ ਤੂੰ ਪੰਡ ਬੰਨ੍ਹ ਕੇ ਲਿਆਉਂਦਾ ਹੈ? ਤਾਂ ਕਹਿੰਦੇ ਜਿਸ ਰਹੱਸ ਦੀ ਗੱਲ, ਜਿਨ੍ਹਾਂ ਰਤਨਾਂ ਦੀ ਗੱਲ ਭਗਤ ਕਬੀਰ ਜੀ ਕਰ ਰਹੇ ਸਨ, ਉਹਨਾਂ ਨੂੰ ਸਮਝਣ ਵਾਸਤੇ ਭਗਤ ਕਬੀਰ ਜੀ ਮਹਾਰਾਜ ਉਹਨਾਂ ਦੇ ਵਰਗਾ ਹਿਰਦਾ ਚਾਹੀਦਾ ਹੈ ਅਤੇ ਫੇਰ ਹੀ ਭਗਤ ਕਬੀਰ ਜੀ ਦੀ ਗੱਲ ਨੂੰ ਸਮਝਿਆ ਜਾ ਸਕਦਾ ਹੈ। ਅਤੇ ਫਿਰ ਵੀ ਮਾਂ ਦੇ ਸਮਝਾਉਣ ਤੇ ਭਗਤ ਕਬੀਰ ਜੀ ਮਹਾਰਾਜ ਸ਼ਮਸ਼ਾਨ ਘਾਟ ਜਾਇਆ ਕਰਦੇ ਸਨ। ਇੱਕ ਦਿਨ ਮਾਂ ਨੇ ਪਿੱਛਾ ਕੀਤਾ ਕਿ ਦੇਖਦੀ ਹਾਂ ਕਿ ਉੱਥੇ ਜਾ ਕੇ ਕਰਦਾ ਕੀ ਹੈ। ਜਦੋਂ ਉਸ ਦੀ ਮਾਂ ਨੇ ਪਿੱਛੇ ਜਾ ਕੇ ਦੇਖਿਆ ਤਾਂ ਸ਼ਮਸ਼ਾਨ ਘਾਟ ਦੇ ਵਿੱਚ ਭਗਤ ਕਬੀਰ ਜੀ ਮਹਾਰਾਜ ਸਤਨਾਮ ਵਾਹਿਗੁਰੂ ਦੇ ਜਾਪ ਦੀ ਧੁਨ ਦੇ ਵਿੱਚ ਮਸਤ ਸਨ ਅਤੇ ਅਨੇਕਾਂ ਹੀ ਮੁਰਦੇ ਸ਼ਮਸ਼ਾਨ ਘਾਟ ਦੇ ਵਿੱਚ ਜਲ ਰਹੇ ਸਨ। ਫਿਰ ਮਾਂ ਨੇ ਡਾਂਟਦਿਆਂ ਹੋਇਆਂ ਕਿਹਾ, ਕਹਿੰਦੀ ਕਿਹੜੇ ਤੂੰ ਇੱਥੇ ਰਤਨ ਚੁਣਨ ਵਾਸਤੇ ਆਉਂਦਾ ਹੈ? ਇੱਥੇ ਤਾਂ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ ਉਹਨਾਂ ਨੂੰ ਜਲਾਇਆ ਜਾਂਦਾ ਹੈ, ਉਹਨਾਂ ਨੂੰ ਦਫਨਾਇਆ ਜਾਂਦਾ ਹੈ, ਪਰ ਤੂੰ ਜਿਹੜੇ ਮੋਤੀਆਂ ਦੀ ਗੱਲ ਕਰਦਾ ਹੈ ਉਹ ਮੈਨੂੰ ਦਿਖਾ, ਕਿਹੜੇ ਮੋਤੀ ਹਨ? ਤਾਂ ਭਗਤ ਕਬੀਰ ਜੀ ਕਹਿਣ ਲੱਗੇ, ਕਹਿੰਦੇ ਮਾਂ, ਆ ਜਿਹੜਾ ਮੇਰੀ ਰਸਨਾ ਦੇ ਵਿੱਚੋਂ ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ, ਇਹੀ ਉਸ ਪਰਮਾਤਮਾ ਦੇ ਨਾਮ ਦੇ ਰਤਨ ਹਨ ਜਿਹੜੇ ਤੈਨੂੰ ਦਿਖਾਈ ਨਹੀਂ ਦੇ ਰਹੇ।
ਅਤੇ ਮਾਂ ਕਹਿਣ ਲੱਗੀ, ਕਹਿੰਦੀ ਪੁੱਤਰ, ਇਹ ਤਾਂ ਜਿਹੜਾ ਪਰਮਾਤਮਾ ਦਾ ਨਾਮ ਹੈ, ਇਹ ਤਾਂ ਘਰ ਦੇ ਵਿੱਚ ਬੈਠ ਕੇ ਵੀ ਜਪਿਆ ਜਾ ਸਕਦਾ ਹੈ, ਫਿਰ ਤੈਨੂੰ ਸ਼ਮਸ਼ਾਨ ਘਾਟ ਦੇ ਵਿੱਚ ਆਉਣ ਦੀ ਕੀ ਲੋੜ ਹੈ? ਤਾਂ ਭਗਤ ਕਬੀਰ ਜੀ ਕਹਿੰਦੇ, ਮਾਂ, ਮੇਰਾ ਘਰ ਦੇ ਵਿੱਚ ਮਨ ਨਹੀਂ ਮੰਨਦਾ, ਘਰ ਦੇ ਵਿੱਚ ਪਰਮਾਤਮਾ ਦੀ ਯਾਦ ਨਹੀਂ ਆਉਂਦੀ, ਕਿਉਂਕਿ ਘਰ ਦੇ ਵਿੱਚ ਤਾਂ ਸਾਨੂੰ ਜ਼ਿੰਦਗੀ ਯਾਦ ਆਉਂਦੀ ਹੈ, ਸਾਡੀਆਂ ਸੁੱਖ ਸਹੂਲਤਾਂ ਯਾਦ ਆਉਂਦੀਆਂ ਹਨ, ਪਰਿਵਾਰ ਯਾਦ ਆਉਂਦਾ ਹੈ, ਪਰੰਤੂ ਸ਼ਮਸ਼ਾਨ ਘਾਟ ਦੇ ਵਿੱਚ ਆ ਕੇ ਇੱਥੇ ਸਾਨੂੰ ਮੌਤ ਯਾਦ ਆਉਂਦੀ ਹੈ। ਜਦੋਂ ਮੈਂ ਸ਼ਮਸ਼ਾਨ ਘਾਟ ਦੇ ਵਿੱਚ ਜਲਦੇ ਹੋਏ ਮੁਰਦੇ ਵੇਖਦਾ ਹਾਂ, ਫਿਰ ਮੈਂ ਆਪਣੇ ਮਨ ਨੂੰ ਸਮਝਾਉਂਦਾ ਹਾਂ। ਫਿਰ ਭਗਤ ਕਬੀਰ ਜੀ ਆਪਣੀ ਗੁਰਬਾਣੀ ਦੇ ਵਿੱਚ ਲਿਖਦੇ ਹਨ, ਕਹਿਤ ਕਬੀਰ ਸੁਣੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ। ਭਗਤ ਕਬੀਰ ਜੀ ਮਹਾਰਾਜ ਫਿਰ ਸਮਝਾਉਣ ਲੱਗੇ, ਕਹਿੰਦੇ ਜਦੋਂ ਮੈਂ ਇਹਨਾਂ ਜਲਦੇ ਹੋਏ ਮੁਰਦਿਆਂ ਨੂੰ ਵੇਖਦਾ ਹਾਂ ਤਾਂ ਮੈਂ ਇੱਕ ਆਪਣੇ ਜਿਹੜੇ ਮਨ ਨੂੰ ਸਮਝਾਉਂਦਾ ਹਾਂ ਕਿ ਇੱਕ ਦਿਨ ਤੇਰਾ ਵੀ ਇਹੀ ਹਾਲ ਹੋਣਾ ਹੈ। ਤਾਂ ਹੀ ਮੈਂ ਪਰਮਾਤਮਾ ਦਾ ਨਾਮ ਸਿਮਰਦਾ ਹਾਂ, ਪਰਮਾਤਮਾ ਦੇ ਨਾਮ ਦੇ ਵਿੱਚ ਜੁੜਦਾ ਹਾਂ। ਇਸੇ ਕਰਕੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹ ਵੀ ਆਪਾਂ ਨੂੰ ਆਪਣੀ ਗੁਰਬਾਣੀ ਦੇ ਵਿੱਚ ਇਹੀ ਸਮਝਾ ਰਹੇ ਹਨ ਕਿ ਚੇਤਨਾ ਹੈ ਤੂੰ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਕਿ ਭਾਈ ਜੇ ਤੂੰ ਪਰਮਾਤਮਾ ਨੂੰ ਸਿਮਰਨਾ ਚਾਹੁੰਦਾ ਹੈ ਤਾਂ ਤੂੰ ਅੱਜ ਤੋਂ ਹੀ ਪਰਮਾਤਮਾ ਨੂੰ ਸਿਮਰਨਾ ਸ਼ੁਰੂ ਕਰ ਦੇ, ਕਿਉਂਕਿ ਜਿਹੜੇ ਤੇਰੇ ਸਵਾਸ ਹਨ ਉਹ ਇੱਕ ਫੁੱਟੇ ਘੜੇ ਦੀ ਤਰ੍ਹਾਂ ਖਤਮ ਹੋ ਰਹੇ ਹਨ। ਜਿਸ ਤਰ੍ਹਾਂ ਘੜੇ ਦੇ ਵਿੱਚੋਂ ਪਾਣੀ ਮੁੱਕ ਜਾਂਦਾ ਹੈ, ਉਸੇ ਤਰ੍ਹਾਂ ਹੀ ਜਿਹੜੀ ਤੇਰੀ ਜ਼ਿੰਦਗੀ ਹੈ, ਤੇਰੀ ਉਮਰ ਹੈ, ਉਹ ਬੀਤਦੀ ਜਾ ਰਹੀ ਹੈ। ਕਹੋ ਨਾਨਕ ਦੇਹ ਭਜਨ ਤੇ ਨਿਰਭੈ ਪਦ ਪਾਵੈ। ਫਿਰ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਾਂਗੇ, ਫਿਰ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇਗੀ। ਤਾਂ ਹੀ ਜਿਹੜਾ ਸਾਡਾ ਇਹ ਜਨਮ ਹੈ ਇਸ ਦੁਨੀਆ ਤੇ ਆਇਆ ਹੋਇਆ, ਉਹ ਸਫਲਾ ਹੋ ਜਾਵੇਗਾ। ਕਿਉਂਕਿ ਜਦੋਂ ਮਨੁੱਖ ਮਰ ਜਾਂਦਾ ਹੈ ਤਾਂ ਪਿੱਛੇ ਪਰਿਵਾਰ ਨੂੰ ਬਹੁਤ ਘਾਟਾ ਪੈ ਜਾਂਦਾ ਹੈ। ਕਈ ਤਾਂ ਆਪਣੇ ਹੱਸਦੇ ਵਸਦੇ ਪਰਿਵਾਰ ਨੂੰ ਛੱਡ ਕੇ ਚਲੇ ਜਾਂਦੇ ਹਨ, ਬੱਚੇ ਵੀ ਛੋਟੇ ਹੁੰਦੇ ਹਨ। ਸੋ ਉਸ ਦੁੱਖ ਨੂੰ ਸਹਾਰਨਾ ਬਹੁਤ ਔਖਾ ਹੋ ਜਾਂਦਾ ਹੈ, ਕਿਉਂਕਿ ਜਿਸ ਤਨ ਤੇ ਲੱਗਦੀ ਹੈ ਉਸ ਤਨ ਨੂੰ ਹੀ ਪਤਾ ਲੱਗਦਾ ਹੈ। ਜਦੋਂ ਮਨੁੱਖ ਆਪਣੇ ਬੱਚਿਆਂ ਨੂੰ ਛੱਡ ਕੇ ਚਲਾ ਜਾਂਦਾ ਹੈ, ਆਪਣੇ ਘਰ ਪਰਿਵਾਰ ਨੂੰ ਛੱਡ ਕੇ ਚਲਾ ਜਾਂਦਾ ਹੈ, ਤਾਂ ਫਿਰ ਉਹ ਪਰਿਵਾਰ ਨੂੰ ਬਹੁਤ ਘਾਟ ਮਹਿਸੂਸ ਹੁੰਦੀ ਹੈ। ਤਾਂ ਹੀ ਇਸ ਕਰਕੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਮਝਾਉਂਦੇ ਹਨ ਕਿ ਭਾਈ ਮਨੁੱਖ ਨੇ ਇੱਕ ਦਿਨ ਚਲੇ ਜਾਣਾ ਹੈ, ਪਰੰਤੂ ਮਨੁੱਖ ਇਸ ਦੁਨੀਆ ਦੇ ਵਿੱਚ ਮੋਹ ਮਾਇਆ ਦੇ ਵਿੱਚ ਫਸਿਆ ਹੋਇਆ ਹੈ।
ਮਾਇਆ ਦੇ ਪਿੱਛੇ ਲੱਗ ਕੇ ਉਹ ਪਰਮਾਤਮਾ ਦਾ ਨਾਮ ਸਿਮਰਨਾ ਭੁੱਲ ਗਿਆ ਹੈ, ਕਿਉਂਕਿ ਜਿਹੜੀ ਮਾਇਆ ਹੈ ਇਹ ਦੁਨੀਆ ਦੇ ਪਦਾਰਥ ਹਨ, ਇਹ ਮਨੁੱਖ ਨੇ ਇੱਥੇ ਹੀ ਛੱਡ ਜਾਣੇ ਹਨ, ਪਰੰਤੂ ਨਾਲ ਪਰਮਾਤਮਾ ਦਾ ਨਾਮ ਸਿਮਰਨ ਹੀ ਜਾਵੇਗਾ, ਜਿਸ ਨੇ ਦਰਗਾਹ ਦੇ ਵਿੱਚ ਸਾਡੇ ਨਾਲ ਸਹਾਈ ਹੋਣਾ ਹੈ। ਤਾਂ ਹੀ ਗੁਰੂ ਜੀ ਸਮਝਾਉਂਦੇ ਹਨ, ਕਹਿੰਦੇ ਭਾਈ ਜੇ ਪਿੱਛੇ ਤੁਸੀਂ ਨੇ ਨਾਮ ਨਹੀਂ ਸਿਮਰਿਆ, ਕੋਈ ਗੱਲ ਨਹੀਂ, ਅੱਜ ਤੋਂ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕਰ ਦਿਓ। ਕਿਉਂਕਿ ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਪਿੱਛੇ ਬੀਤ ਗਿਆ ਉਹਨੂੰ ਛੱਡ ਦਿਓ, ਜਿਹੜਾ ਅੱਗੇ ਆਉਣਾ ਹੈ ਉਹਨੂੰ ਸੰਭਾਲਣਾ ਚਾਹੀਦਾ ਹੈ। ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਾਂਗੇ ਤਾਂ ਉਹ ਜਿਹੜਾ ਨਾਮ ਹੈ ਸਾਡਾ ਦਰਗਾਹ ਦੇ ਵਿੱਚ ਸਹਾਈ ਹੋਵੇਗਾ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।